ਅੱਜ ਪੰਜਾਬ ਦੇ ਸਾਰੇ ਵਿਧਾਇਕਾਂ ਅਤੇ ਉਮੀਦਵਾਰਾਂ ਨਾਲ ਅਰਵਿੰਦ ਕੇਜਰੀਵਾਲ ਅਤੇ ਸੀਐਮ ਮਾਨ ਨੇ ਕੀਤੀ ਵੱਡੀ ਮੀਟਿੰਗ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਚਰਚਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਭਗਵਾਨ ਸ਼੍ਰੀ ਵਾਲਮੀਕੀ ਤੀਰਥ ਸਥਾਨ ਵਿਖੇ ਟੇਕਿਆ ਮੱਥਾ ਅਤੇ ਪੰਜਾਬ ਦੀ ਖੁਸ਼ਹਾਲੀ ਲਈ ਕੀਤੀ ਅਰਦਾਸ। ਪੰਜਾਬ ਦੇ ਸਾਬਕਾ ਡੀਜੀਪੀ ਦਿਨਕਰ ਗੁਪਤਾ ਦੀ ਸੁਰੱਖਿਆ 'ਚ ਵਾਧਾ, ਡੀਜੀਪੀ ਨੂੰ ਮਿਲੀ Z+ ਸੁਰੱਖਿਆ, ਵੱਖਵਾਦੀ ਖਾਲਿਸਤਾਨੀ ਧਮਕੀਆਂ ਦੇ ਚੱਲਦੇ ਵਧਾਈ ਗਈ ਸੁਰੱਖਿਆ। ਤਰਨਤਾਰਨ ਦੇ ਪਿੰਡ ਚੰਬਾ ਖੁਰਦ ਵਿਖੇ ਪਾਣੀ ਦੀ ਪਾਈਪਲਾਈਨ ਵਿਛਾਉਣ ਦੌਰਾਨ ਖੁਦਾਈ ਕਰਦੇ ਹੋਏ ਮਿੱਟੀ ਦੀ ਡਿੱਗ ਡਿੱਗਣ ਕਾਰਨ ਦੋ ਭਰਾਵਾਂ ਦੀ ਹੋਈ ਮੌਤ, ਪਰਿਵਾਰ 'ਚ ਸਦਮੇ ਦਾ ਮਾਹੌਲ। ਪੰਜਾਬ 'ਚ ਵੱਡੇ ਸਾਈਬਰ ਕ੍ਰਾਈਮ ਰੈਕੇਟ ਦਾ ਪਰਦਾਫਾਸ਼, ਸਾਈਬਰ ਸੈੱਲ ਨੇ ਦੋ ਫੇਕ ਕਾਲ ਸੈਂਟਰਾਂ ਦਾ ਕੀਤਾ ਪਰਦਾਫਾਸ਼। ਕਾਲ ਸੈਂਟਰ 'ਚ 150 ਤੋਂ 200 ਲੋਕ ਕਰਦੇ ਸੀ ਕੰਮ, ਫਰਜ਼ੀ ਕਾਲਾਂ ਕਰਕੇ ਲੋਕਾਂ ਕੋਲੋਂ ਠੱਗਦੇ ਸੀ ਪੈਸੇ। ਜਲੰਧਰ 'ਚ ਸਕ੍ਰੈਪ ਗੋਦਾਮ ਨੂੰ ਲੱਗੀ ਭਿਆਨਕ ਅੱਗ, ਨਾਲ ਲੱਗਦੇ ਘਰਾਂ 'ਚ ਆਈਆਂ ਤਰੇੜਾਂ, ਮੁਆਵਜ਼ੇ ਦੀ ਕੀਤੀ ਹੈ ਮੰਗ। ਮੌਕੇ ਤੇ ਪਹੁੰਚੀਆਂ 60 ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਭਾਜਪਾ ਉਮੀਦਵਾਰ ਪਰਨੀਤ ਕੌਰ ਨੇ ਪਟਿਆਲਾ ਬਾਰ ਐਸੋਸੀਏਸ਼ਨ ਦੇ ਨਾਲ ਕੀਤੀ ਮੀਟਿੰਗ, ਇਸ ਮੌਕੇ ਵਿਰੋਧੀਆਂ ਤੇ ਵੀ ਕੱਸੇ ਤੰਜ। ਪਟਿਆਲਾ ਦੇ ਸਨੌਰ ਰੋਡ ਉੱਪਰ ਪੈਂਦੇ ਅਧਵਾਲਾ ਪੀਰ ਦੇ ਨਜ਼ਦੀਕ ਝੁੱਗੀਆਂ 'ਚ ਰਹਿਣ ਵਾਲੇ ਪਰਿਵਾਰਾਂ ਨਾਲ ਵੱਡਾ ਹਾਦਸਾ, ਸ਼ਾਰਟ ਸਰਕਟ ਕਾਰਨ ਲੱਗੀ ਭਿਆਨਕ ਅੱਗ ਤੋਂ ਬਾਅਦ ਬਲਾਸਟ ਹੋਇਆ ਇੱਕ ਸਿਲੰਡਰ। ਜ਼ਿਲ੍ਹਾ ਦੇ ਕੱਚਾ ਗਾਦੜੀ ਵਾਲਾ ਰੋਡ ਤੇ ਸਥਿਤ ਇੱਕ ਪ੍ਰਾਈਵੇਟ ਹਸਪਤਾਲ 'ਚ ਨੌਜਵਾਨਾਂ ਦੀਆਂ ਦੋ ਧਿਰਾਂ ਆਪਸ ਦੇ ਵਿੱਚ ਟਕਰਾ ਗਈਆਂ। ਇਸ ਮੌਕੇ ਪੰਜ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਦੋ ਨੌਜਵਾਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੋਗਾ ਪਹੁੰਚੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਫਰੀਦਕੋਟ ਦੇ ਸਾਰੇ ਅਧਿਕਾਰੀਆਂ ਨਾਲ ਕੀਤੀ ਮੀਟਿੰਗ, ਚੋਣਾਂ ਨੂੰ ਲੈ ਕੇ ਕੀਤੀ ਸਮੀਖਿਆ, ਕਿਹਾ ਪੰਜਾਬ 'ਚ ਅਮਨ ਸ਼ਾਂਤੀ ਦੀ ਵਿਵਸਥਾ ਤੇ ਰੱਖੀ ਜਾ ਰਹੀ ਹੈ ਪੂਰੀ ਨਜ਼ਰ।
ਜਦੋਂ ਅਸੀਂ ਵਾਹਨ 'ਚ ਨੈਸ਼ਨਲ ਹਾਈਵੇ ਟੋਲ ਸੜਕਾਂ ਉੱਤੇ ਸਫ਼ਰ ਕਰਦੇ ਸਮੇਂ ਬਹੁਤ ਸਾਰੀਆਂ ਅਜਿਹੀਆਂ ਸਹੂਲਤਾਂ ਉਪਲਬਧ ਹੁੰਦੀਆਂ ਹਨ, ਜਿਨ੍ਹਾਂ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਇਹ ਸੁਵਿਧਾ ਆਮ ਤੌਰ 'ਤੇ ਫਾਸਟੈਗ ਵਾਲੇ ਵਾਹਨਾਂ ਨੂੰ ਮਿਲਦੀਆਂ ਹਨ। bjp ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਉੱਤਰ ਪ੍ਰਦੇਸ਼ ਦੇ ਸੀਐਮ ਯੋਗੀ ਆਦਿੱਤਿਆਨਾਥ ਨੂੰ ਪੰਜਾਬ 'ਚ ਚੋਣ ਪ੍ਰਚਾਰ ਦੇ ਲਈ ਪੰਜਾਬ 'ਚ ਆਉਣ ਲਈ ਚਿੱਠੀ ਵੀ ਲਿਖੀ, ਜਿਸ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਪੰਜਾਬ ਦੇ ਜਲੰਧਰ, ਲੁਧਿਆਣਾ ਅਤੇ ਬਟਾਲਾ 'ਚ ਆਉਣਗੇ। ਨੰਬਰ 3। ਸ਼ੁੱਕਰਵਾਰ ਤੜਕੇ delhi ਪੁਲਿਸ ਨਾਲ ਮੁਕਾਬਲੇ 'ਚ ਇੱਕ ਗੈਂਗਸਟਰ ਮਾਰਿਆ ਗਿਆ। ਦਰਅਸਲ ਪੱਛਮੀ delhi ਦੇ ਇੱਕ ਕਾਰ ਸ਼ੋਰੂਮ 'ਚ ਇਹਨਾਂ ਦੇ ਵੱਲੋਂ ਗੋਲੀਬਾਰੀ।
ਸ਼ੁੱਕਰਵਾਰ ਤੜਕੇ delhi ਪੁਲਿਸ ਨਾਲ ਮੁਕਾਬਲੇ 'ਚ ਇੱਕ ਗੈਂਗਸਟਰ ਮਾਰਿਆ ਗਿਆ। ਦਰਅਸਲ ਪੱਛਮੀ delhi ਦੇ ਇੱਕ ਕਾਰ ਸ਼ੋਅਰੂਮ 'ਚ ਇਹਨਾਂ ਵੱਲੋਂ ਗੋਲੀਬਾਰੀ ਕਰਨ ਵਾਲਾ ਇੱਕ ਸ਼ੂਟਰ delhi ਪੁਲਿਸ ਦੀ ਵਿਸ਼ੇਸ਼ ਯੂਨਿਟ ਦੇ ਨਾਲ ਮੁਕਾਬਲੇ 'ਚ ਮਾਰਿਆ ਗਿਆ। ਇਹ ਮੁਕਾਬਲਾ ਸ਼ੁੱਕਰਵਾਰ ਤੜਕੇ ਸ਼ਾਹਬਾਦ ਡੇਅਰੀ ਇਲਾਕੇ ਨੇੜੇ ਹੋਇਆ। ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਜ਼ਿਲ੍ਹੇ 'ਚ ਵੀਰਵਾਰ ਸਵੇਰੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਪਿਤਾ ਨੇ ਆਪਣੀ ਬੇਟੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ, ਜਿਸ ਤੋਂ ਅੰਜਾਮ ਦੇਣ ਤੋਂ ਬਾਅਦ ਕਾਤਲ ਪਿਤਾ ਮੌਕੇ ਤੋਂ ਫਰਾਰ ਹੋ ਗਿਆ। ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਹਸਪਤਾਲ ਪਹੁੰਚਾ ਦਿੱਤਾ। ਚਾਰ ਧਾਮ ਯਾਤਰਾ ਲਈ ਕੇਦਾਰਨਾਥ, ਬਦਰੀਨਾਥ, ਗੰਗੋਤਰੀ ਅਤੇ ਯਮੁਨੋਤਰੀ ਵਿਖੇ ਸ਼ਰਧਾਲੂਆਂ ਦੀ ਭੀੜ। ਪ੍ਰਸ਼ਾਸਨ ਲਈ ਲਗਾਤਾਰ ਬਣ ਰਹੀ ਚੁਣੌਤੀ। ਭਾਰੀ ਭੀੜ ਨੂੰ ਦੇਖਦਿਆਂ ਹੋਇਆਂ ਚਾਰ ਧਾਮ 'ਚ ਰੀਲ ਅਤੇ ਵੀਡੀਓ ਬਣਾਉਣ ਨੂੰ ਲੈ ਕੇ ਉੱਤਰਾਖੰਡ ਸਰਕਾਰ ਨੇ ਸੰਦੇਸ਼ ਕੀਤਾ ਜਾਰੀ। ਪਟਨਾ ਦੇ ਟਿਨੀਟਾਟ ਅਕੈਡਮੀ ਸਕੂਲ ਦੇ ਗਟਰ 'ਚੋਂ ਮਿਲੀ ਲਾਸ਼। ਲਾਸ਼ ਮਿਲਣ ਤੇ ਮਚੀ ਹਫੜਾ ਦਫੜੀ। ਲਾਸ਼ ਮਿਲਣ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਸਕੂਲ ਕੈਂਪਸ ਭੰਨਤੋੜ ਕਰਨ ਤੋਂ ਬਾਅਦ ਇਮਾਰਤ ਨੂੰ ਲਗਾਈ ਅੱਗ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਾਰਾਬੰਕੀ 'ਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ, ਸਪਾ congress ਦੇ ਲੋਕ ਆਪਣੇ ਵੋਟ ਬੈਂਕ ਨੂੰ ਸੰਤੁਸ਼ਟ ਕਰਨ ਦੇ ਲਈ ਕੁਝ ਵੀ ਕਰ ਸਕਦੇ ਹਨ। ਉਹ ਹਿੰਦੂ ਮੁਸਲਿਮ ਤੇ ਰਾਜਨੀਤੀ ਕਰਦੇ ਹਨ। ਸ਼ਹਿਰਾਂ 'ਚ ਟ੍ਰੈਫਿਕ ਜਾਮ ਦੀ ਸਮੱਸਿਆ ਦਾ ਪੱਕਾ ਹੱਲ ਕਰਨ ਜਾ ਰਹੀ ਹੈ ਮੋਦੀ ਸਰਕਾਰ। ਇਸ ਸੰਬੰਧੀ ਸਰਕਾਰ ਨੇ ਇੱਕ ਯੋਜਨਾ ਤਿਆਰ ਕੀਤੀ। ਸਿਰਫ 5 ਸਾਲ ਬਾਅਦ ਸ਼ਹਿਰਾਂ ਵਿੱਚੋਂ ਟ੍ਰੈਫਿਕ ਖਤਮ ਹੋ ਜਾਵੇਗੀ। ਇਸ ਸੰਬੰਧੀ ਮੋਦੀ ਸਰਕਾਰ ਨੇ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਹਿਮਾਚਲ ਪ੍ਰਦੇਸ਼ ਦੇ ਇੱਕ ਹੋਟਲ 'ਚ ਲੜਕੀ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ। ਇੱਥੇ ਐਮਪੀ ਤੋਂ ਆਈ ਇੱਕ ਲੜਕੀ ਦੇ ਦੋਸਤ ਨੇ ਹੋਟਲ 'ਚ ਹੀ ਉਸ ਦਾ ਕਤਲ ਕਰ ਦਿੱਤਾ। ਹੋਟਲ ਤੋਂ ਚੈਕਿੰਗ ਦੌਰਾਨ ਭਾਰੀ ਬੈਗ ਨੂੰ ਦੇਖ ਕੇ ਸਟਾਫ ਨੂੰ ਸ਼ੱਕ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਬੁਲਾਇਆ ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਜਲਦ ਹੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ। ਮੁੰਬਈ ਦੇ ਘਾਟਕੋਪਰ ਇਲਾਕੇ 'ਚ ਸਥਿਤ ਇੱਕ ਪੈਟਰੋਲ ਪੰਪ ਤੇ ਤੇਜ਼ ਹਵਾਵਾਂ ਕਾਰਨ ਇੱਕ ਹੋਰਡਿੰਗ ਡਿੱਗ ਗਿਆ। ਇਸ ਘਟਨਾ 'ਚ 16 ਲੋਕਾਂ ਦੀ ਮੌਤ ਹੋ ਗਈ ਅਤੇ 75 ਲੋਕ ਗੰਭੀਰ ਜ਼ਖਮੀ ਹੋ ਗਏ ਸਨ। ਇਸ ਮਾਮਲੇ ਦੀ ਜ਼ਿੰਮੇਵਾਰੀ ਕ੍ਰਾਈਮ ਬ੍ਰਾਂਚ ਨੂੰ ਸੌਂਪੀ ਦਿੱਤੀ ਗਈ, ਜਿਸ ਤੋਂ ਬਾਅਦ ਮੁੰਬਈ ਪੁਲਿਸ ਨੇ ਮੁੱਖ ਦੋਸ਼ੀ ਭਾਵੇਸ਼ ਪ੍ਰਭੂਦਾਸ ਪਿੰਦੇ ਨੂੰ ਉਦੈਪੁਰ ਤੋਂ ਗ੍ਰਿਫਤਾਰ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਜ਼ਰਾਈਲ ਸਥਿਤ ਭਾਰਤੀ ਦੂਤਾਵਾਸ ਦੇ ਦੋ ਅਧਿਕਾਰੀਆਂ ਨੇ ਕੰਵਰ ਵੈਭਵ ਅਨਿਲ ਕਾਲੋਂ ਨੂੰ ਦਿੱਤੀ ਅੰਤਿਮ ਸ਼ਰਧਾਂਜਲੀ। ਦਰਅਸਲ ਕਰਨਲ ਕਾਲੋਂ ਦੀ ਮੌਤ ਇਜ਼ਰਾਈਲ ਅਤੇ ਹਮਾਸ ਦਰਮਿਆਨ ਟਕਰਾਅ ਦੌਰਾਨ ਗਾਜ਼ਾ ਵਿੱਚ ਹੋਈ ਸੀ। ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਗਿਆ। ਦੂਤਾਵਾਸ ਦੇ ਅਧਿਕਾਰੀਆਂ ਨਾਲ ਇਜ਼ਰਾਈਲ ਵਿਦੇਸ਼ ਮੰਤਰਾਲਾ, ਇਜ਼ਰਾਈਲ ਰੱਖਿਆ ਬਲ ਅਤੇ ਸੰਯੁਕਤ ਰਾਸ਼ਟਰ ਡਿਪਾਰਟਮੈਂਟ ਆਫ ਡਿਫੈਂਸ ਅਤੇ ਸਿਕਿਉਰਿਟੀ ਦੇ ਅਧਿਕਾਰੀ ਵੀ ਸ਼ਾਮਲ ਹੋਏ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਚੀਨ ਦੇ ਦੌਰੇ ਤੇ ਨੇ। ਗਾਜ਼ਾ ਅਤੇ ਯੂਕਰੇਨ ਨੂੰ ਲੈ ਕੇ ਤਣਾਅ ਦਰਮਿਆਨ ਰੂਸੀ ਰਾਸ਼ਟਰਪਤੀ ਨੇ ਇੱਕ ਸਾਲ ਦੇ ਵਿੱਚ ਦੂਜੀ ਵਾਰ ਇਹ ਚੀਨ ਦਾ ਦੌਰਾ ਕੀਤਾ ਹੈ। ਆਪਣੇ ਪੰਜਵੇਂ ਕਾਰਜਕਾਲ ਦੇ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਪੁਤਿਨ ਦਾ ਇਹ ਪਹਿਲਾ ਵਿਦੇਸ਼ੀ ਦੌਰਾ ਸੀ। ਰਾਸ਼ਟਰਮੰਡਲ ਸਕੱਤਰ ਜਨਰਲ ਪੈਟਰੀਸ਼ੀਆ ਸਕਾਟਲੈਂਡ ਨੇ ਭਾਰਤ ਦੀ ਤਕਨੀਕੀ ਸਹਾਇਤਾ ਦੀ ਕੀਤੀ ਸ਼ਲਾਘਾ। ਕਿਹਾ, ਰਾਸ਼ਟਰਮੰਡਲ ਲਈ ਭਾਰਤ ਦੀ ਤਕਨੀਕੀ ਸਹਾਇਤਾ ਬਹੁਤ ਮਹੱਤਵਪੂਰਨ ਹੈ। ਇਸ ਦੇ ਨਾਲ ਹੀ ਬਹੁਤ ਸਾਰੇ ਵਿਕਾਸਸ਼ੀਲ ਦੇਸ਼ਾਂ ਨੂੰ ਵਿਕਾਸ ਸੰਬੰਧੀ ਚੁਣੌਤੀਆਂ ਨੂੰ ਪਾਰ ਕਰਨ ਲਈ ਮਿਲਦੀ ਹੈ ਵੱਡੀ ਉਮੀਦ। ਅਮਰੀਕਾ ਨੇ ਕਿਹਾ ਕਿ ਚੀਨ ਯੂਰਪ ਅਤੇ ਰੂਸ ਦੇ ਨਾਲ ਇੱਕੋ ਸਮੇਂ ਚੰਗੇ ਸੰਬੰਧ ਨਹੀਂ ਰੱਖ ਸਕਦਾ। ਇਹ ਸੰਭਵ ਨਹੀਂ ਹੋ ਸਕਦਾ ਕਿ ਚੀਨ ਯੂਰਪ ਦੇ ਨਾਲ ਮਜ਼ਬੂਤ ਸੰਬੰਧ ਬਣਾਏ। ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਵੇਦਾਂਤ ਪਟੇਲ ਨੇ ਕਿਹਾ, ਚੀਨ ਯੂਰਪ ਜਾਂ ਰੂਸ ਦੇ ਵਿੱਚ ਇੱਕ ਨੂੰ ਚੁਣੇ। ਰੂਸ ਯੂਕਰੇਨ ਜੰਗ ਨੂੰ ਹੋਇਆ 2 ਸਾਲ ਤੋਂ ਵੱਧ ਸਮਾਂ। ਇਸ ਦੌਰਾਨ ਮਾਸਕੋ ਅਤੇ ਲੰਡਨ ਵਿਚਾਲੇ ਤਣਾਅ ਤੇ ਟਕਰਾਅ ਵਧਦਾ ਜਾ ਰਿਹਾ ਹੈ। ਬ੍ਰਿਟੇਨ ਨੇ ਜਾਸੂਸੀ ਦੇ ਦੋਸ਼ਾਂ ਕਾਰਨ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਰੂਸੀ ਰੱਖਿਆ ਅਤਾਸ਼ੇ ਨੂੰ ਕੱਢਿਆ। ਹੁਣ ਰੂਸ ਨੇ ਜਵਾਬੀ ਕਾਰਵਾਈ ਕਰਦਿਆਂ ਬ੍ਰਿਟੇਨ ਦੇ ਰੱਖਿਆ ਅਤਾਸ਼ੇ ਐਡਰੀਅਨ ਕੋਗਿਲ ਨੂੰ ਮਾਸਕੋ ਤੋਂ ਕੱਢਿਆ ਬਾਹਰ। ਈਰਾਨ ਦੇ ਉੱਤਰ ਪੂਰਬੀ ਸ਼ਹਿਰ ਮਸ਼ਹਦ ਵਿੱਚ ਭਾਰੀ ਮੀਂਹ ਕਾਰਨ ਹੜ੍ਹ ਦੀ ਸਥਿਤੀ। ਇਲਾਕਿਆਂ ਦੇ ਵਿੱਚ ਪਾਣੀ ਭਰ ਜਾਣ ਕਾਰਨ 7 ਲੋਕਾਂ ਦੀ ਹੋਈ ਮੌਤ। ਕੈਨੇਡਾ ਦੇ ਵਿੱਚ ਅਗਲੇ ਸਾਲ ਹੋ ਸਕਦੀਆਂ ਹਨ ਚੋਣਾਂ। ਇਸ ਤੋਂ ਪਹਿਲਾਂ ਜਾਰੀ ਕੀਤਾ ਗਿਆ ਇੱਕ ਸਰਵੇਖਣ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਲਿਬਰਲ ਪਾਰਟੀ ਲਈ ਤਣਾਅ ਦਾ ਬਣ ਸਕਦਾ ਕਾਰਨ। ਦੇਸ਼ ਵਿੱਚ ਹਿੰਦੂ ਅਤੇ ਸਿੱਖ ਵੋਟਰ ਵੱਡੀ ਗਿਣਤੀ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਪਾ ਸਕਦੇ ਹਨ ਵੋਟ। ਕੈਨੇਡਾ ਦੀ ਪੁਲਿਸ ਨੇ 2 ਦਿਨਾਂ ਦੇ ਵਿੱਚ ਮਿਸੀਸਾਗਾ ਦੇ ਦੋ ਮਾਲਜ਼ ਵਿੱਚ ਗਹਿਣਿਆਂ ਦੀਆਂ ਦੋ ਦੁਕਾਨਾਂ 'ਚ ਲੁੱਟ-ਖੋਹ ਕਰਨ ਤੋਂ ਬਾਅਦ 20 ਸਾਲਾ ਭਾਰਤੀ ਮੂਲ ਦੇ ਵਿਅਕਤੀ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਲਜ਼ਾਮ ਹੈ ਕਿ ਹਥੌੜਿਆਂ ਦੇ ਨਾਲ ਲੈਸ ਇੱਕ ਗਿਰੋਹ ਦੇ 6 ਮੈਂਬਰਾਂ ਨੇ ਮਿਸੀਸਾਗਾ ਮਾਲ ਦੇ ਵਿੱਚ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਆਸਟ੍ਰੇਲੀਆ ਨੇ ਉੱਤਰੀ ਕੋਰੀਆ ਦੇ ਖਿਲਾਫ ਚੁੱਕਿਆ ਸਖਤ ਕਦਮ। ਆਸਟ੍ਰੇਲੀਆ ਨੇ ਉੱਤਰੀ ਕੋਰੀਆ ਵੱਲੋਂ ਰੂਸ ਨੂੰ ਹਥਿਆਰਾਂ ਦੀ ਸਪਲਾਈ ਨਾਲ ਜੁੜੀਆਂ 6 ਸੰਸਥਾਵਾਂ ਤੇ ਲਗਾਈ ਵਿੱਤੀ ਪਾਬੰਦੀ। ਆਸਟ੍ਰੇਲੀਆ ਦੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ, ਉੱਤਰੀ ਕੋਰੀਆ ਤੋਂ ਰੂਸ ਨੂੰ ਹਥਿਆਰਾਂ ਦਾ ਨਿਰੰਤਰ ਤਬਾਦਲਾ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਪ੍ਰਸਤਾਵਾਂ ਦੀ ਸਪਸ਼ਟ ਉਲੰਘਣਾ।
ਅਮਰੀਕਾ ਨੇ ਇੱਕ ਵਾਰ ਫਿਰ ਚੀਨ ਨੂੰ ਦਿੱਤਾ ਵੱਡਾ ਝਟਕਾ। ਰਾਸ਼ਟਰਪਤੀ ਜੋ ਬਾਈਡਨ ਨੇ ਚੀਨ ਦੇ ਵਿੱਚ ਨਿਰਮਿਤ ਇਲੈਕਟ੍ਰੀਕਲ ਵਾਹਨ, ਸੋਲਰ ਸੈੱਲ, ਸਟੀਲ ਅਤੇ ਹੋਰ ਕਈ ਉਤਪਾਦਾਂ ਤੇ ਵਧਾਇਆ ਟੈਰਿਫ।
ਪੰਜਾਬੀ ਸਿੰਗਰ ਕਰਨ ਔਜਲਾ ਇੱਕ ਵਾਰ ਫਿਰ ਸੁਰਖੀਆਂ 'ਚ। ਗਾਇਕ ਦੇ ਲਗਾਤਾਰ ਦੋ ਗਾਣੇ ਗੋਇਨ ਆਫ ਅਤੇ ਵਿਨਿੰਗ ਸਪੀਚ ਰਿਲੀਜ਼ ਹੋਏ ਨੇ ਅਤੇ ਇਹਨਾਂ ਦੋਵਾਂ ਹੀ ਗੀਤਾਂ ਨੇ ਧਮਾਲ ਮਚਾ ਦਿੱਤੀ। ਬਾਲੀਵੁੱਡ ਐਕਟਰ ਕਾਰਤਿਕ ਆਰਿਅਨ ਤੇ ਦੁੱਖਾਂ ਦਾ ਪਹਾੜ ਟੁੱਟਿਆ। ਇੱਕ ਹਾਦਸੇ 'ਚ ਅਦਾਕਾਰ ਦੇ ਮਾਮਾ ਮਾਮੀ ਦੀ ਦਰਦਨਾਕ ਮੌਤ ਹੋ ਗਈ ਹੈ। ਦਰਅਸਲ ਅਦਾਕਾਰ ਕਾਰਤਿਕ ਆਰਿਅਨ ਦੇ ਮਾਮਾ ਮਾਮੀ ਕਾਟਕਪੁਰ ਹੋਰਡਿੰਗ ਹਾਦਸੇ ਦਾ ਸ਼ਿਕਾਰ ਹੋ ਗਏ। ਦਿਲਜੀਤ ਦੋਸਾਂਝ ਅਮਰੀਕਾ 'ਚ ਆਪਣੀ ਕਈ ਸਾਲ ਪਹਿਲਾਂ ਮੂੰਹ ਬੋਲੀ ਵਿਛੜੀ ਭੈਣ ਨੂੰ ਮਿਲੇ। ਇਹੀ ਨਹੀਂ, ਭੈਣ ਨੂੰ ਦੇਖਦਿਆਂ ਹੀ ਦਿਲਜੀਤ ਨੇ ਤੁਰੰਤ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਭੈਣ ਦਾ ਸਵਾਗਤ ਕੀਤਾ। ਹੰਸਲ ਮਹਿਤਾ ਦੀ ਮਸ਼ਹੂਰ ਸੀਰੀਜ਼ ਸਕੈਮ ਦੇ ਤੀਜੇ ਸੀਜ਼ਨ ਦਾ ਐਲਾਨ ਕਰ ਦਿੱਤਾ ਗਿਆ। ਨਿਰਦੇਸ਼ਕ ਹੁਣ ਸਕੈਮ 2010 ਦੇ ਸੁਬਰਤ ਰਾਏ ਸਾਗਾ ਦੇ ਸਿਰਲੇਖ ਨਾਲ ਇੱਕ ਨਵੇਂ ਘੁਟਾਲੇ ਦਾ ਖੁਲਾਸਾ ਕਰਨ ਲਈ ਤਿਆਰ ਨੇ। ਕਾਰਤਿਕ ਆਰਿਅਨ ਇਨ੍ਹੀਂ ਦਿਨੀਂ ਆਪਣੇ ਆਉਣ ਵਾਲੇ ਸਪੋਰਟਸ ਡਰਾਮਾ ਚੰਦੂ ਚੈਂਪੀਅਨ ਨੂੰ ਲੈ ਕੇ ਸੁਰਖੀਆਂ 'ਚ ਨੇ। ਹਾਲ ਹੀ 'ਚ ਇਸ ਫਿਲਮ ਦੀ ਫਰਸਟ ਲੁੱਕ ਪੋਸਟਰ ਰਿਲੀਜ਼ ਹੋਈ ਹੈ। ਇਸ ਪੋਸਟਰ 'ਚ ਕਾਰਤਿਕ ਦੇ ਲੁੱਕ ਨੇ ਸਭ ਨੂੰ ਹੈਰਾਨ ਕਰ ਦਿੱਤਾ। ਐਸ਼ਵਰਿਆ ਰਾਏ ਬੱਚਨ ਕਾਂਸ 2024 ਕਾਰਨ ਸੁਰਖੀਆਂ 'ਚ ਨੇ। ਲੋਕ ਉਹਨਾਂ ਦੇ ਲੁੱਕ ਦੇ ਨਾਲ-ਨਾਲ ਉਹਨਾਂ ਦੇ ਆਤਮ ਵਿਸ਼ਵਾਸ ਅਤੇ ਬੋਲਡਨੈਸ ਦੀ ਤਾਰੀਫ ਵੀ ਕਰ ਰਹੇ ਨੇ। ਰਾਜਕੁਮਾਰ ਰਾਓ ਦੀ ਫਿਲਮ ਸ਼੍ਰੀਕਾਂਤ ਨੇ 2.25 ਕਰੋੜ ਰੁਪਏ ਨਾਲ ਸ਼ੁਰੂਆਤ ਕੀਤੀ ਸੀ ਅਤੇ ਹੁਣ ਵੀ ਇਹ ਫਿਲਮ ਬਾਕਸ ਆਫਿਸ ਤੇ ਆਪਣੀ ਪਕੜ ਬਣਾ ਕੇ ਰੱਖ ਪਾਈ ਹੈ। ਪੰਜਾਬੀ ਸਿੰਗਰ ਕਰਨ ਔਜਲਾ ਇੱਕ ਵਾਰ ਫਿਰ ਸੁਰਖੀਆਂ 'ਚ। ਗਾਇਕ ਦੇ ਲਗਾਤਾਰ ਦੋ ਗਾਣੇ ਗੋਇਨ ਆਫ ਅਤੇ ਵਿਨਿੰਗ ਸਪੀਚ ਰਿਲੀਜ਼ ਹੋਏ ਨੇ ਅਤੇ ਇਹਨਾਂ ਦੋਵਾਂ ਹੀ ਗੀਤਾਂ ਨੇ ਧਮਾਲ ਮਚਾ ਦਿੱਤੀ। ਬਾਲੀਵੁੱਡ ਐਕਟਰ ਕਾਰਤਿਕ ਆਰਿਅਨ ਤੇ ਦੁੱਖਾਂ ਦਾ ਪਹਾੜ ਟੁੱਟਿਆ। ਇੱਕ ਹਾਦਸੇ 'ਚ ਅਦਾਕਾਰ ਦੇ ਮਾਮਾ ਮਾਮੀ ਦੀ ਦਰਦਨਾਕ ਮੌਤ ਹੋ ਗਈ ਹੈ। ਦਰਅਸਲ ਅਦਾਕਾਰ ਕਾਰਤਿਕ ਆਰਿਅਨ ਦੇ ਮਾਮਾ ਮਾਮੀ ਕਾਟਕਪੁਰ ਹੋਰਡਿੰਗ ਹਾਦਸੇ ਦਾ ਸ਼ਿਕਾਰ ਹੋ ਗਏ। ਦਿਲਜੀਤ ਦੋਸਾਂਝ ਅਮਰੀਕਾ 'ਚ ਆਪਣੀ ਕਈ ਸਾਲ ਪਹਿਲਾਂ ਮੂੰਹ ਬੋਲੀ ਵਿਛੜੀ ਭੈਣ ਨੂੰ ਮਿਲੇ। ਇਹੀ ਨਹੀਂ, ਭੈਣ ਨੂੰ ਦੇਖਦਿਆਂ ਹੀ ਦਿਲਜੀਤ ਨੇ ਤੁਰੰਤ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਭੈਣ ਦਾ ਸਵਾਗਤ ਕੀਤਾ।
ਸ਼ੇਅਰ ਬਾਜ਼ਾਰ ਲਗਾਤਾਰ ਦੂਜੇ ਦਿਨ ਹਰੇ ਰੰਗ ਦੇ ਵਿੱਚ ਬੰਦ ਹੋਇਆ। ਹਫ਼ਤੇ ਦੇ ਆਖਰੀ ਕਾਰੋਬਾਰੀ ਦਿਨ ਲਾਲ ਨਿਸ਼ਾਨ ਤੇ ਕਾਰੋਬਾਰ ਸ਼ੁਰੂ ਕਰਨ ਦੇ ਬਾਵਜੂਦ ਬਾਜ਼ਾਰ ਹਰੇ ਨਿਸ਼ਾਨ ਤੇ ਬੰਦ ਹੋਇਆ। ਸ਼ੁੱਕਰਵਾਰ ਨੂੰ ਸੈਂਸੈਕਸ 253.31 ਅੰਕ ਡਿੱਗ ਕੇ 73,917.3 ਤੇ ਬੰਦ ਹੋਇਆ। ਹਫ਼ਤੇ ਦੇ ਆਖਰੀ ਕਾਰੋਬਾਰੀ ਦਿਨ ਸ਼ੇਅਰ ਬਾਜ਼ਾਰ ਦੇ ਵਿੱਚ ਕਮਜ਼ੋਰੀ ਦੇਖਣ ਨੂੰ ਮਿਲੀ। ਵੇਚਣ ਦਾ ਬਾਜ਼ਾਰ ਉੱਤੇ ਹਾਵੀ ਰਿਹਾ। ਸਵੇਰੇ 9:30 ਵਜੇ ਸੈਂਸੈਕਸ 151.06 ਅੰਕ ਹੇਠਾਂ 73,512.66 ਤੇ ਕਾਰੋਬਾਰ ਕਰਦਾ ਦੇਖਿਆ ਗਿਆ।
ਫੋਰਬਸ ਨੇ ਵੀਰਵਾਰ ਨੂੰ 30 ਅੰਡਰ 30 ਏਸ਼ੀਆ ਸੂਚੀ ਦਾ ਨੌਵਾਂ ਐਡੀਸ਼ਨ ਜਾਰੀ ਕੀਤਾ। ਇਸ ਸੂਚੀ ਦੇ ਵਿੱਚ ਏਸ਼ੀਆ ਪ੍ਰਸ਼ਾਂਤ ਖੇਤਰ ਦੇ 30 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਉੱਦਮੀਆਂ, ਨੇਤਾਵਾਂ ਅਤੇ ਪਾਇਨੀਅਰ ਉੱਦਮੀਆਂ ਦੇ ਨਾਮ ਸ਼ਾਮਲ ਕੀਤੇ ਗਏ, ਜੋ ਨਵੀਨਤਾ ਨੂੰ ਉਤਸ਼ਾਹਿਤ ਕਰਦੇ ਹਨ ਅਤੇ ਕਾਰੋਬਾਰੀ ਸੰਸਾਰ ਦੇ ਵਿੱਚ ਬਦਲਾਅ ਲਿਆਉਣ ਵਾਲੇ ਹਨ। ਬੈਂਕ ਨੇ 14 ਮਈ ਨੂੰ ਦਰਜ FIR ਦੇ ਵਿੱਚ ਤਿੰਨ ਅਧਿਕਾਰੀ ਦੋਰਜੀ ਸੈਰਿੰਗ ਲੇਪਚਾ ਜਨਰਲ ਮੈਨੇਜਰ, ਤੇਸਵਾਂਗ ਦੋਰਜੀ ਲੇਪਚਾ ਸਹਾਇਕ ਮੈਨੇਜਰ ਅਤੇ ਤਿਲਕ ਰਾਏ ਸੀਨੀਅਰ ਅਕਾਊਂਟਸ ਅਸਿਸਟੈਂਟ ਤੇ ਦੋਸ਼ ਲਗਾਇਆ ਹੈ ਕਿ ਤਿੰਨਾਂ ਅਧਿਕਾਰੀਆਂ ਨੇ ਸਰਕਾਰੀ ਅਧਿਕਾਰੀਆਂ ਦੇ ਨਾਂ ਤੇ ਵੱਖ-ਵੱਖ ਫਿਕਸਡ ਡਿਪੋਜ਼ਿਟ ਖਾਤੇ ਖੋਲ੍ਹੇ ਹੋਏ ਸਨ ਅਤੇ ਬਾਕੀ ਬੈਂਕ ਦੇ ਪੈਸੇ ਨੂੰ ਵੱਖ-ਵੱਖ ਅਚਲ ਜਾਇਦਾਦਾਂ ਦੇ ਵਿੱਚ ਨਿਵੇਸ਼ ਕੀਤਾ ਹੋਇਆ ਸੀ। ਓਪਨਏਆਈ ਦੇ CEO ਸੈਮ ਆਲਟਮੈਨ ਨੇ ਕਿਹਾ ਕਿ 5-10 ਸਾਲਾਂ ਦੇ ਵਿੱਚ ਲੋਕ AI ਦੇ ਕਾਰਨ ਮਨੁੱਖੀ ਪਰਸਪਰ ਕਿਰਿਆਵਾਂ ਨੂੰ ਤਰਸਣਗੇ। ਸੈਮ ਆਲਟਮੈਨ ਨੇ ਇੱਕ ਪੋਡਕਾਸਟ ਦੌਰਾਨ ਕਿਹਾ ਕਿ AI ਦੇ ਵਿੱਚ ਵਾਧਾ ਲੋਕਾਂ ਨੂੰ ਮਨੁੱਖੀ ਸੰਪਰਕ ਦੀ ਲਾਲਸਾ ਦੇਵੇਗਾ ਅਤੇ ਕਲਾ ਦੇ ਖੇਤਰ ਦੇ ਵਿੱਚ ਨੌਕਰੀਆਂ ਦੀ ਮੰਗ ਬਹੁਤ ਵਧੇਗੀ। IPL 2024 ਦੇ ਵਿੱਚ ਹੁਣ ਤੱਕ ਕੁਝ ਬਹੁਤ ਹੀ ਸ਼ਾਨਦਾਰ ਮੈਚ ਦੇਖਣ ਨੂੰ ਮਿਲੇ। ਇਸ ਸੀਜ਼ਨ ਦੇ ਵਿੱਚ ਹੁਣ ਤੱਕ 37 ਵਾਰ 200 ਪਲੱਸ ਦੇ ਸਕੋਰ ਬਣਾਏ ਗਏ ਹਨ, ਜੋ ਕਿ IPL 2023 ਦੇ ਬਰਾਬਰ ਅੰਕੜੇ ਹਨ। ਇਸ ਦੇ ਨਾਲ ਹੀ ਇਸ ਸੀਜ਼ਨ ਦੇ ਵਿੱਚ ਚਾਰ ਵਾਰ ਸਭ ਤੋਂ ਵੱਧ ਸਕੋਰ ਦਾ ਰਿਕਾਰਡ ਵੀ ਤੋੜਿਆ ਗਿਆ। IPL 2024 ਹੌਲੀ-ਹੌਲੀ ਆਪਣੇ ਅੰਤ ਤੇ ਪਹੁੰਚ ਰਿਹਾ ਹੈ। ਪਲੇਅਆਫ ਮੁਕਾਬਲੇ 21 ਮਈ ਤੋਂ ਸ਼ੁਰੂ ਹੋਣ ਜਾ ਰਹੇ ਹਨ। ਇਸ ਦੇ ਲਈ ਦੋ ਟੀਮਾਂ ਦਾ ਫੈਸਲਾ ਕੀਤਾ ਗਿਆ ਹੈ। ਕੋਲਕਾਤਾ ਨਾਈਟ ਰਾਈਡਰਸ ਅਤੇ ਰਾਜਸਥਾਨ ਰਾਇਲਸ ਦੀਆਂ ਟੀਮਾਂ ਆਖਰੀ ਚਾਰ ਵਿੱਚ ਪਹੁੰਚ ਗਈਆਂ ਹਨ। ਇਸ ਦੇ ਨਾਲ ਹੀ ਦੋ ਸਲੋਟਾਂ ਲਈ ਤਿੰਨ ਟੀਮਾਂ ਵਿਚਾਲੇ ਮੁਕਾਬਲਾ ਜਾਰੀ ਹੈ। ਇਹਨਾਂ ਦੇ ਵਿੱਚ ਸਨਰਾਈਜ਼ਰਸ ਹੈਦਰਾਬਾਦ, ਚੇਨਈ ਸੁਪਰ ਕਿੰਗਸ ਅਤੇ ਰਾਇਲ ਚੈਲੰਜਰ ਬੈਂਗਲੁਰੂ ਦੀਆਂ ਟੀਮਾਂ ਸ਼ਾਮਲ ਨੇ। ਜੁਬਲ ਪਾਰਕ ਪੁਲਿਸ ਨੇ 12 ਮਈ ਨੂੰ ਰਾਇਲ ਚੈਲੰਜਰ ਬੰਗਲੌਰ ਅਤੇ delhi ਕੈਪੀਟਲਸ ਦੇ ਵਿਚਕਾਰ IPL match ਦੌਰਾਨ ਬਾਸੀ ਭੋਜਨ ਪਰੋਸਣ ਲਈ ਕਰਨਾਟਕ ਰਾਜ ਕ੍ਰਿਕਟ ਸੰਘ ਦੇ ਖਿਲਾਫ FIR ਦਰਜ ਕੀਤੀ ਹੈ। 12 ਮਈ ਨੂੰ ਰਾਇਲ ਚੈਲੰਜਰ ਬੰਗਲੌਰ ਅਤੇ delhi ਕੈਪੀਟਲ ਵਿਚਾਲੇ IPL ਦੇਖਣ ਆਏ 23 ਸਾਲਾ ਚੈਤਨਿਆ ਦੀ ਸ਼ਿਕਾਇਤ ਦੇ ਆਧਾਰ ਤੇ KCCA ਪ੍ਰਬੰਧਨ ਬੋਰਡ ਅਤੇ ਕੰਟੀਨ ਮੈਨੇਜਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। IPL 2024 ਦਾ ਮੌਜੂਦਾ ਸੀਜ਼ਨ ਲਖਨਊ ਸੁਪਰ ਜਾਇੰਟਸ ਦੇ ਕਪਤਾਨ KL Rahul ਲਈ ਚੰਗਾ ਨਹੀਂ ਰਿਹਾ। ਲਖਨਊ ਦੀ ਟੀਮ ਪਲੇਅਆਫ ਦੀ ਦੌੜ ਤੋਂ ਲਗਾਤਾਰ ਬਾਹਰ ਹੋ ਚੁੱਕੀ ਹੈ, ਜਦਕਿ ਰਾਹੁਲ ਬੱਲੇ ਦੇ ਨਾਲ ਬਹੁਤ ਵਧੀਆ ਪ੍ਰਦਰਸ਼ਨ ਨਹੀਂ ਕਰ ਸਕੇ ਅਤੇ ਉਹਨਾਂ ਦੀ ਸਟ੍ਰਾਈਕ ਰੇਟ ਤੇ ਲਗਾਤਾਰ ਸਵਾਲ ਉੱਠਦੇ ਹੋਏ ਦਿਖਾਈ ਦੇ ਰਹੇ ਨੇ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਵਿਰਾਟ ਕੋਹਲੀ ਨੇ ਖੁਲਾਸਾ ਕੀਤਾ ਹੈ ਕਿ ਅਨੁਭਵੀ ਭਾਰਤੀ ਫੁੱਟਬਾਲਰ ਸੁਨੀਲ ਛੇਤਰੀ ਨੇ ਅੰਤਰਰਾਸ਼ਟਰੀ ਫੁੱਟਬਾਲ ਤੋਂ ਸੰਨਿਆਸ ਲੈਣ ਦਾ ਐਲਾਨ ਕਰਨ ਤੋਂ ਪਹਿਲਾਂ ਉਹਨਾਂ ਨੂੰ ਮੈਸੇਜ ਕੀਤਾ ਸੀ। ਵੀਰਵਾਰ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਵੀਡੀਓ ਪੋਸਟ ਕਰਕੇ ਭਾਰਤੀ ਫੁੱਟਬਾਲ ਆਈਕਨ ਨੇ ਐਲਾਨ ਕੀਤਾ ਸੀ ਕਿ ਉਹ 6 ਜੂਨ ਨੂੰ ਕੁਵੈਤ ਖਿਲਾਫ ਆਖਰੀ ਵਾਰ ਭਾਰਤੀ ਟੀਮ ਦੀ ਜਰਸੀ ਪਹਿਨਣਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।